ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 11 ਤਰੀਕ ਤੋਂ ਲੈ ਕੇ 16-17 ਫ਼ਰਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਆਉਂਦੇ 7 ਦਿਨਾਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਜੀ, ਜਿਹਦੇ ਵਿੱਚ ਪੱਛਮੀ ਸਿਸਟਮ ਜੋ ਪੰਜਾਬ ਵੱਲ ਆ ਰਹੇ ਨੇ ਉਹਨਾਂ ਦਾ ਕੀ ਅਸਰ ਹੋਵੇਗਾ, ਠੰਡ, ਧੁੰਦ, ਮੀਂਹ ਦੀ ਗਤੀਵਿਧੀ ਕਿਹੜੇ ਇਲਾਕੇ ਵਿੱਚ ਕਦੋਂ ਦੇਖਣ ਨੂੰ ਮਿਲੇਗੀ, ਤਾਪਮਾਨ ਕਿਵੇਂ ਦੇ ਰਹਿਣਗੇ। ਰਾਤ ਦੇ ਜਿਹੜੇ ਤਾਪਮਾਨ ਨੇ ਹੁਣ ਉਹ ਲਗਾਤਾਰ ਬਦਲ ਰਹੇ ਨੇ, ਠੰਡ ਦਾ ਅਹਿਸਾਸ ਹਜੇ ਵੀ ਬਣਿਆ ਹੋਇਆ ਹੈ। ਦਿਨ ਦੇ ਵਿੱਚ 25 ਡਿਗਰੀ ਤਾਪਮਾਨ ਪਾਰ ਕਰ ਚੁੱਕੇ ਹੈ ਤੇ ਆਉਂਦੇ ਦਿਨਾਂ ਵਿੱਚ ਇਹਨਾਂ ਤਾਪਮਾਨਾਂ ਦੇ ਕੀ ਹਾਲਾਤ ਰਹਿਣਗੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਬੱਦਲੀ ਸਿਸਟਮ ਦੀ। ਬੱਦਲੀ ਸਿਸਟਮ ਲਗਾਤਾਰ ਪੰਜਾਬ ਵੱਲ ਕੂਚ ਤਾਂ ਕਰ ਰਹੇ ਨੇ, ਪਰ ਪਹਾੜੀ ਖੇਤਰਾਂ ਵਿੱਚ ਰੁਕੇ ਹੋਏ ਨੇ। ਫਿਲਹਾਲ ਪੰਜਾਬ ਦੇ ਵਿੱਚ ਚੰਗੀ ਧੁੱਪ ਲੱਗ ਰਹੀ ਹੈ, ਦਿਨ ਦਾ ਤਾਪਮਾਨ 25 ਡਿਗਰੀ ਪਾਰ ਕਰ ਚੁੱਕਿਆ ਹੈ। ਤੁਹਾਡੇ ਇਲਾਕੇ ਦੇ ਮੌਸਮ ਦੇ ਕਰੰਟ ਹਾਲਾਤ ਕੀ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ 11, 12, 13 ਤਰੀਕ ਦੇ ਮੌਸਮ ਦੀ, ਤਾਂ 11, 12 ਤਰੀਕ ਨੂੰ ਮੌਸਮ ਸਾਫ਼ ਹੈ, ਪੱਛਮੀ ਹਵਾ ਚੱਲੇਗੀ, ਦਿਨ ਦਾ ਤਾਪਮਾਨ 25 ਡਿਗਰੀ ਪਾਰ ਹੋ ਜਾਵੇਗਾ। ਰਾਤ ਦੇ ਤਾਪਮਾਨ 11, 12 ਡਿਗਰੀ ਤੱਕ ਬਣੇ ਰਹਿਣਗੇ। ਹਵਾ ਦੇ ਵਿਚਕਾਰ ਠੰਡ ਦਾ ਮਾਹੌਲ ਰਹੇਗਾ। ਪੱਛਮੀ ਹਵਾ ਲਗਾਤਾਰ 5-7 ਤੋਂ ਲੈ ਕੇ 12 ਕਿਲੋਮੀਟਰ ਪ੍ਰਤੀ ਘੰਟਾ ਦੇ ਨਾਲ ਚੱਲਦੀ ਹੋਈ ਦਿਖਾਈ ਦੇਵੇਗੀ। 13 ਤਰੀਕ ਤੋਂ ਲੈ ਕੇ 15 ਤਰੀਕ ਦੇ ਵਿਚਕਾਰ ਗੱਲ ਕੀਤੀ ਜਾਵੇ ਤਾਂ ਬੱਦਲੀ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਹੇ ਨੇ। ਹਲਕੇ ਤੋਂ ਦਰਮਿਆਨੀ ਧੁੰਦ ਦੇ ਹਾਲਾਤ ਹੋਣਗੇ। ਇਹ ਬੱਦਲੀ ਸਿਸਟਮ ਕੋਈ ਬਹੁਤ ਵੱਡੇ ਨਹੀਂ ਹਨ ਜਿਨ੍ਹਾਂ ਦੇ ਮੱਦੇਨਜ਼ਰ ਸਾਨੂੰ ਕੋਈ ਚਿੰਤਾ ਦੀ ਗੱਲ ਹੋਵੇ। ਹਾਂ, ਬੇਸ਼ੱਕ ਠੰਡ ਦੇ ਹਾਲਾਤ ਥੋੜ੍ਹੇ ਜਿਹੇ ਵੱਧ ਸਕਦੇ ਨੇ। ਦਿਨ ਦਾ ਤਾਪਮਾਨ 20-22 ਡਿਗਰੀ ਤੱਕ ਆ ਜਾਵੇਗਾ। ਰਾਤ ਦੇ ਤਾਪਮਾਨ ਜਿਹੜੇ ਨੇ ਉਹ 12 ਡਿਗਰੀ ਤੱਕ ਬਣੇ ਰਹਿਣਗੇ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਬਹੁਤੇ ਇਲਾਕਿਆਂ ਵਿਚਕਾਰ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਠੰਡ ਦੇ ਦੇਖਣ ਨੂੰ ਮਿਲ ਸਕਦੇ ਨੇ। ਧੁੰਦ ਦੇ ਹਾਲਾਤ ਸਵੇਰ ਦੇ ਸਮੇਂ ਬਣ ਸਕਦੇ ਨੇ, ਖਾਸ ਤੌਰ ਤੇ 15 ਤਰੀਕ ਨੂੰ। 15 ਤਰੀਕ ਨੂੰ ਸੰਘਣੀ ਧੁੰਦ ਪੰਜਾਬ ਵਿੱਚ ਐਂਟਰ ਕਰ ਰਹੀ ਹੈ, ਜਿਸ ਦਾ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਇਆ ਉਸ ਦੇ ਮੁਤਾਬਕ ਪੰਜਾਬ ਦੇ ਉੱਤਰੀ ਅਤੇ ਪੂਰਬੀ ਇਲਾਕੇ ਅਤੇ ਸੈਂਟਰਲ ਪੰਜਾਬ ਇਹਦੇ ਵਿੱਚ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ। ਮਾਲਵੇ ਬੈਲਟ ਵਿੱਚ ਇਸ ਦਾ ਅਸਰ ਘੱਟ ਹੈ। ਖਾਸ ਤੌਰ ਤੇ ਬਠਿੰਡਾ, ਸੰਗਰੂਰ, ਮਲੋਟ, ਮਾਨਸਾ ਇਹਨਾਂ ਵਿੱਚ ਇਸ ਦਾ ਅਸਰ ਘਟੇਗਾ। ਬਾਕੀ ਸਾਰੇ ਜ਼ਿਲ੍ਹਿਆਂ ਵਿੱਚ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ, ਕਿਉਂਕਿ ਪਹਾੜੀ ਖੇਤਰਾਂ ਵੱਲੋਂ ਜਿਹੜੀਆਂ ਹਵਾਵਾਂ ਆ ਰਹੀਆਂ ਨੇ ਉਹ ਮਾਲਵੇ ਬੈਲਟ ਤੋਂ ਕਾਫੀ ਜ਼ਿਆਦਾ ਦੂਰ ਨੇ, ਜਿਸ ਦੇ ਕਾਰਨ ਮਾਲਵੇ ਬੈਲਟ ਵਿੱਚ ਧੁੰਦ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਹੀ ਰਹਿਣਗੇ। 16-17 ਤਰੀਕ ਦੀ ਗੱਲ ਕੀਤੀ ਜਾਵੇ, ਫਿਰ ਤੋਂ ਮੌਸਮ ਸਾਫ਼ ਹੋ ਰਿਹਾ, ਪੂਰਬ ਦੀ ਹਵਾ ਦੀ ਥੋੜ੍ਹੀ ਜਿਹੀ ਐਂਟਰੀ ਹੋ ਰਹੀ ਹੈ, ਜਿਸ ਦੇ ਨਾਲ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਦਿਨ ਦੇ ਅਤੇ ਰਾਤ ਦੇ ਵੇਲੇ ਵਧੇਗਾ। ਠੰਡ ਥੋੜ੍ਹੀ ਜਿਹੀ ਜਿਹੜੀ ਘਟਦੀ ਹੋਈ ਦਿਖਾਈ ਦੇਵੇਗੀ। ਦਿਨ ਦੇ ਐਵਰੇਜ ਤਾਪਮਾਨ 25 ਡਿਗਰੀ ਤੱਕ ਨਿੱਘ ਵਾਲੇ ਰਹਿਣਗੇ, ਜੋ ਕਿ ਠੰਡੀ ਪੱਛਮੀ ਹਵਾ ਕਾਰਨ ਠੰਡ ਦਾ ਮਾਹੌਲ ਸੀ, ਪਰ ਰਾਤ ਦੇ ਤਾਪਮਾਨ ਵੀ ਥੋੜ੍ਹੇ ਜਿਹੇ ਗਰਮੈਸ਼ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਮੌਸਮ ਦੀ ਅਪਡੇਟ ਜਿਵੇਂ ਹੀ ਕੋਈ ਨਵੀਂ ਪ੍ਰਾਪਤ ਹੋਵੇਗੀ, ਸਭ ਤੋਂ ਪਹਿਲਾਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather by Saminder ਤੇ। ਪੁਰਾਣੀ ਵੀਡੀਓ ਵਾਂਗੂ ਇਸ ਵੀਡੀਓ ਨੂੰ ਵੀ ਇੰਨਾ ਸਾਰਾ ਪਿਆਰ ਦੇਣ ਲਈ ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਵੀਡੀਓ ਚੰਗੀ ਲੱਗੀ ਹੈ, ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ। ਅੱਗੇ ਅਗਲੀਆਂ ਜਾਣਕਾਰੀਆਂ ਲੈਣ ਲਈ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।